ਕਿਸੇ ਵੀ ਚੀਜ਼ ਦੀ ਵਰਤੋਂ ਇੱਕ ਲਿਮਿਟ ਵਿੱਚ ਹੁੰਦੀ ਹੈ। ਜੇਕਰ ਉਸ ਲਿਮਿਟ ਨੂੰ ਪਾਰ ਕੀਤਾ ਜਾਵੇ, ਹਰ ਚੀਜ਼ ਨੁਕਸਾਨਦੇਹ ਸਾਬਿਤ ਹੁੰਦੀ ਹੈ। ਇਸੇ ਤਰ੍ਹਾਂ ਬੱਚਿਆਂ ਦੇ ਵਿੱਚ ਆਨਲਾਈਨ ਗੇਮਿੰਗ ਦਾ ਕ੍ਰੇਜ਼ ਬਹੁਤ ਵੱਧਦਾ ਜਾ ਰਿਹਾ ਹੈ ਅਤੇ ਇਸ ਆਦਤ ਨਾਲ ਉਹਨਾਂ ਦੀ ਜਿਹੜੀ ਫਿਜ਼ੀਕਲ ਐਂਡ ਮੈਂਟਲ ਸਿਹਤ ਤੇ ਆ ਬਹੁਤ ਡੂੰਘਾ ਪ੍ਰਭਾਵ ਪੈਂਦਾ ਹੈ। ਅਜਿਹੀ ਸਥਿਤੀ ਵਿੱਚ ਹਰ ਮਾਤਾ-ਪਿਤਾ ਲਈ ਇੱਕ ਵੱਡੀ ਸਿਰਦਰਦੀ ਬਣ ਜਾਂਦੀ ਹੈ। ਸਮਾਰਟਫੋਨ ਲਈ ਬੱਚਿਆਂ ਦਾ ਇਹ ਪਿਆਰ ਕਿਸੇ ਇੱਕ ਘਰ ਦੀ ਕਹਾਣੀ ਨਹੀਂ ਹੈ। ਇਹਨਾਂ ਖੇਡਾਂ ਦਾ ਕ੍ਰੇਜ਼ ਇੰਨਾ ਭਾਰੂ ਹੈ, ਪੜ੍ਹਾਈ ਕਰਨ ਜਾਂ ਕੋਈ ਰਚਨਾਤਮਕ ਚੀਜ਼ ਸਿੱਖਣ ਦੀ ਉਮਰ ਦੇ ਵਿੱਚ ਬੱਚੇ ਆਪਣਾ ਜ਼ਿਆਦਾਤਰ ਸਮਾਂ ਖੇਡਾਂ ਖੇਡਣ ਵਿੱਚ ਹੀ ਬਿਤਾਉਂਦੇ ਨੇ। ਜੇਕਰ ਤੁਸੀਂ ਵੀ ਉਹਨਾਂ ਦੀ ਇਸ ਆਦਤ ਤੋਂ ਛੁਟਕਾਰਾ ਦਿਵਾਉਣ ਦੀ ਕੋਸ਼ਿਸ਼ ਕਰ ਕਰਕੇ ਥੱਕ ਗਏ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਜੀ ਹਾਂ, ਇੱਥੇ ਅਸੀਂ ਤੁਹਾਨੂੰ ਪੰਜ ਅਜਿਹੀਆਂ ਗੱਲਾਂ ਦੱਸਾਂਗੇ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੇ ਬੱਚੇ ਦੀ ਆਨਲਾਈਨ ਗੇਮਿੰਗ ਨੂੰ ਕੰਟਰੋਲ ਦੇ ਵਿੱਚ ਲਿਆ ਸਕਦੇ ਹੋ। ਆਓ ਜਾਣਦੇ ਹਾਂ ਉਹਨਾਂ ਬਾਰੇ। ਅਕਸਰ ਜਦੋਂ ਵੀ ਅਸੀਂ ਦੇਖਦੇ ਹਾਂ ਕਿ ਮਾਪੇ ਆਪਣੇ ਬੱਚਿਆਂ ਨੂੰ ਝਿੜਕਦੇ ਨੇ ਜਾਂ ਗੁੱਸਾ ਹੁੰਦੇ ਨੇ ਕਿ ਗੇਮਿੰਗ ਖੇਡਦੇ ਨੇ, ਤਾਂ ਉਹ ਜ਼ਿਆਦਾ ਜਿੱਦੀ ਹੋ ਜਾਂਦੇ ਨੇ। ਕਈ ਵਾਰ ਉਹ ਲੁਕ ਛਿਪ ਕੇ ਖੇਡਣਾ ਸ਼ੁਰੂ ਕਰ ਦਿੰਦੇ ਨੇ ਜਾਂ ਵਿਰੋਧ ਵਿੱਚ ਬਾਹਰ ਆ ਜਾਂਦੇ ਨੇ। ਜੇਕਰ ਤੁਹਾਡੇ ਬੱਚੇ ਨੇ ਵੀ ਇਸ ਤਰ੍ਹਾਂ ਦੀ ਪ੍ਰਤੀਕਿਰਿਆ ਕਰਨੀ ਸ਼ੁਰੂ ਕਰ ਦਿੱਤੀ ਹੈ, ਤਾਂ ਤੁਹਾਨੂੰ ਉਹਨੂੰ ਝਿੜਕਣ ਦੀ ਬਜਾਏ ਉਹਨਾਂ ਨਾਲ ਬੈਠੋ, ਉਹਨਾਂ ਨਾਲ ਗੱਲ ਕਰੋ, ਇਹ ਜਾਣਨ ਦੀ ਕੋਸ਼ਿਸ਼ ਕਰੋ ਕਿ ਉਹ ਗੇਮਾਂ ਕਿਵੇਂ ਖੇਡਦੇ ਨੇ, ਉਹਨਾਂ ਨੂੰ ਇਸ ਬਾਰੇ ਕੀ ਪਸੰਦ ਹੈ। ਧਿਆਨ ਵਿੱਚ ਰੱਖੋ, ਜਦੋਂ ਤੁਹਾਡਾ ਬੱਚਾ ਹੈ ਤੁਹਾਡਾ ਇੱਕ ਦੋਸਤ ਬਣ ਜਾਂਦਾ ਹੈ, ਦੋਸਤ ਦੀ ਤਰ੍ਹਾਂ ਸਿੱਧਾ ਜੁੜਦਾ ਹੈ, ਤਾਂ ਹੀ ਉਹ ਤੁਹਾਡੀ ਗੱਲ ਨੂੰ ਸਵੀਕਾਰ ਕਰੇਗਾ। ਦੋਵਾਂ ਮਾਪਿਆਂ ਨੂੰ ਆਪਣੇ ਬੱਚੇ ਦੇ ਕਾਰਜਕ੍ਰਮ ਬਾਰੇ ਸੁਚੇਤ ਹੋਣਾ ਚਾਹੀਦਾ ਹੈ। ਕਈ ਵਾਰ ਮਾਪਿਆਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਦੇ ਬੱਚੇ ਦਿਨ ਭਰ ਵਿੱਚ ਉਹਨਾਂ ਦੇ ਕਮਰੇ ਦੇ ਵਿੱਚ ਕੀ ਕਰ ਰਹੇ ਨੇ। ਤੁਹਾਨੂੰ ਉਹਨਾਂ ਦੀਆਂ ਗਤੀਵਿਧੀਆਂ ਵੱਲ ਕੁਝ ਧਿਆਨ ਦੇਣ ਦੀ ਜ਼ਰੂਰਤ ਹੈ। ਇਹ ਵੀ ਸਮਝ ਲਓ, ਤੁਸੀਂ ਇੱਕ ਦਿਨ ਵਿੱਚ ਉਹਨਾਂ ਨੂੰ ਇਸ ਲਤ ਤੋਂ ਛੁਟਕਾਰਾ ਨਹੀਂ ਦਿਵਾ ਸਕਦੇ, ਪਰ ਜੇਕਰ ਤੁਸੀਂ ਹਰ ਰੋਜ਼ ਥੋੜ੍ਹੀ ਜਿਹੀ ਕੋਸ਼ਿਸ਼ ਕਰੋਗੇ ਤਾਂ ਉਹਨਾਂ ਦੇ ਨਾਲ ਬੈਠ ਕੇ ਉਹਨਾਂ ਨੂੰ ਕੁਝ ਨਵਾਂ ਸਿਖਾਓ, ਤਾਂ ਤੁਸੀਂ ਉਹਨਾਂ ਦੀ ਜਿਹੜੀ ਪੁਰਾਣੀ ਆਦਤ ਹੈ, ਯਾਨੀ ਕਿ ਗੇਮਿੰਗ ਦੀ ਆਦਤ, ਉਸ ਨੂੰ ਰੋਕ ਸਕਦੇ ਹੋ, ਉਸ ਤੋਂ ਛੁਟਕਾਰਾ ਪਵਾ ਸਕਦੇ ਹੋ। Google Play Store ਤੋਂ ਉਹਨਾਂ ਦੀ ਖੇਡਾਂ ਦੀ ਜਿਹੜੀ ਉਮਰ ਰੇਟਿੰਗ ਦੀ ਵੀ ਜਾਂਚ ਕਰੋ, ਜੇ ਤੁਹਾਡਾ ਬੱਚਾ ਬਹੁਤ ਦਿਲਚਸਪੀ ਨਾਲ ਖੇਡਦਾ ਹੈ। ਜੇਕਰ ਇਹ ਤੁਹਾਡੇ ਬੱਚੇ ਦੀ ਉਮਰ ਨਾਲ ਮੇਲ ਨਹੀਂ ਖਾਂਦਾ, ਸਮਝਾਉਣ ਦੀ ਕੋਸ਼ਿਸ਼ ਕਰੋ, ਉਸ ਨੂੰ ਫਰਕ ਤੋਂ ਜਾਣੂ ਕਰਵਾਓ, ਪਰ ਇਹ ਯਕੀਨੀ ਬਣਾਓ ਕਿ ਤੁਹਾਡੀ ਸੁਰ ਨਰਮ ਰਹੇ। ਤੁਹਾਨੂੰ ਜਿਹੜੀ ਤੁਸੀਂ ਉਹਨਾਂ ਨੂੰ ਇੰਟਰਨੈਟ ਤੇ ਉਪਲਬਧ ਕੁਝ ਤੱਥਾਂ ਦੇ ਬਾਰੇ ਦਿਖਾ ਸਕਦੇ ਹੋ, ਉਹਨਾਂ ਨੂੰ ਆਨਲਾਈਨ ਗੇਮਾਂ ਖੇਡਣ ਦੇ ਨੁਕਸਾਨ ਵੀ ਸਮਝਾ ਸਕਦੇ ਹੋ। ਇਹ ਉਹਨਾਂ ਨੂੰ ਤੁਹਾਡੀ ਗੱਲ ਨੂੰ ਗੰਭੀਰਤਾ ਨਾਲ ਲੈਣ ਦੇ ਵਿੱਚ ਹੈ ਜਿਹੜਾ ਮਦਦ ਕਰਦਾ ਹੈ। ਇਸ ਤੋਂ ਇਲਾਵਾ ਬੱਚਿਆਂ ਨੂੰ ਖਾਸ ਕਰਕੇ ਹਿੰਸਕ ਜਾਂ ਲੜਾਈ ਵਾਲੀਆਂ ਗੇਮਾਂ ਖੇਡਣ ਤੋਂ ਦੂਰ ਰੱਖੋ। ਇਹਦੇ ਨਾਲ ਉਹਨਾਂ ਦੇ ਮਨਾਂ ਤੇ ਡੂੰਘਾ ਪ੍ਰਭਾਵ ਪੈਂਦਾ। ਇਹਨਾਂ ਦਾ ਪ੍ਰਭਾਵ ਇੰਨਾ ਖਤਰਨਾਕ ਹੁੰਦਾ ਹੈ ਕਿ ਬੱਚਾ ਅਸਲ ਦੇ ਵਿੱਚ ਬੰਦੂਕ ਜਾਂ ਚਾਕੂ ਦੀ ਵਰਤੋਂ ਕਰਨ ਵਾਂਗ ਮਹਿਸੂਸ ਕਰਨ ਲੱਗਦਾ ਹੈ ਤੇ ਜੇਕਰ ਮੌਕਾ ਦਿੱਤਾ ਜਾਵੇ ਤਾਂ ਉਹ ਕੋਈ ਮਾੜੀ ਘਟਨਾ ਨੂੰ ਵੀ ਅੰਜਾਮ ਦੇ ਸਕਦੇ ਨੇ। ਇਹਨਾਂ ਨੂੰ ਖੇਡਣ ਦੇ ਨਾਲ ਉਹ ਗੁੱਸੇ ਹੋ ਸਕਦੇ ਨੇ, ਜਿੱਥੇ ਉਹ ਵਰਚੁਅਲ ਅਤੇ ਅਸਲ ਜ਼ਿੰਦਗੀ ਦੇ ਵਿਚਲਾ ਫਰਕ ਆ ਉਹ ਭੁੱਲ ਜਾਂਦੇ ਨੇ। ਸੋ ਜੇਕਰ ਇੱਕ ਪਾਸੇ ਤੁਸੀਂ ਉਹਨਾਂ ਨੂੰ ਆਨਲਾਈਨ ਗੇਮਾਂ ਅਤੇ ਮੋਬਾਈਲ ਤੋਂ ਜਿਹੜਾ ਦੂਰ ਰਹਿਣ ਲਈ ਕਹਿ ਰਹੇ ਹੋ, ਤਾਂ ਇਸ ਦੀ ਜਗ੍ਹਾ ਦੂਜੇ ਪਾਸੇ ਤੁਸੀਂ ਸਾਰਾ ਦਿਨ ਆਪਣੇ ਮੋਬਾਈਲ ਦੇ ਨਾਲ ਚਿਪਕੇ ਰਹਿੰਦੇ ਹੋ, ਤੁਸੀਂ ਫੋਨ ਚਲਾਉਂਦੇ ਰਹਿੰਦੇ ਹੋ, ਤਾਂ ਇਸ ਦਾ ਤੁਹਾਡੇ ਬੱਚੇ ਤੇ ਮਾੜਾ ਅਸਰ ਪਵੇਗਾ, ਉਹ ਤੁਹਾਡੀਆਂ ਗੱਲਾਂ ਨੂੰ ਨਹੀਂ ਸਮਝ ਸਕੇਗਾ। ਸੋ ਹੋਰ ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.